ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਬੀਤੇ ਦਿਨੀ ਮਾਣਯੋਗ ਸਰਵਉੱਚ ਅਦਾਲਤ ਦੇ ਵਿੱਚ PATANJLI ਦੇ ਵਿਰੁੱਧ ਇੱਕ ਭ੍ਰਮਕ ਇਸ਼ਤਿਹਾਰ ਦੇਣ ਦਾ, ਐਡਵਰਟੀਜ਼ਮੈਂਟ ਦੇਣ ਦਾ ਜਿਹੜਾ ਹੈ ਉਹ ਕੇਸ ਚੱਲਿਆ, ਮੁਕੱਦਮਾ ਚੱਲਿਆ। ਹੋਣਾ ਚਾਹੀਦਾ, ਭ੍ਰਮਕ ਇਸ਼ਤਿਹਾਰ ਦੇਣਾ ਬਹੁਤ ਗਲਤ ਗੱਲ ਹੈ, ਕਿਉਂਕਿ ਇਹਦੇ ਨਾਲ ਸਾਡੀ ਆਮ ਜਨਤਾ ਦੀ ਸਿਹਤ ਦੇ ਨਾਲ ਖਿਲਵਾੜ ਹੁੰਦਾ ਹੈ। ਜਿਹੜੀਆਂ ਚੀਜ਼ਾਂ ਹੈ ਨਹੀਂ, ਉਸ ਚੀਜ਼ ਨੂੰ ਪ੍ਰਸਤੁਤ ਕਿਉਂ ਕੀਤਾ ਜਾਂਦਾ ਹੈ? ਜਦੋਂ ਅਦਾਲਤ ਦੇ ਵਿੱਚ ਇਸ ਦੀ ਸੁਣਵਾਈ ਹੋ ਰਹੀ ਸੀ ਤਾਂ PATANJLI ਨੂੰ ਜਿਹੜੇ ਚਲਾਉਂਦੇ ਨੇ SWAMI RAMDEV ਯੋਗ ਗੁਰੂ, ਉਹਨਾਂ ਨੇ ਕਿਹਾ ਕਿ ਅਸੀਂ ਲਿਖਤੀ ਰੂਪ ਦੇ ਵਿੱਚ ਇਸ ਦੇ ਉੱਪਰ ਮਾਫੀ ਮੰਗਦੇ ਹਾਂ। ਤਾਂ ਅਦਾਲਤ ਨੇ ਕਿਹਾ ਕਿ ਨਹੀਂ, ਤੁਹਾਡੀ ਇਸ ਮਾਫੀ ਦੇ ਨਾਲ ਕੰਮ ਨਹੀਂ ਚੱਲੇਗਾ, ਤੁਸੀਂ ਐਕਸ਼ਨ ਦੇ ਲਈ ਤਿਆਰ ਰਹੋ। ਹੁਣ ਇੱਥੇ ਇੱਕ ਜਿਹੜੀ ਸੋਚਣ ਵਾਲੀ ਗੱਲ ਹੈ ਕਿ ਭ੍ਰਮਕ ਇਸ਼ਤਿਹਾਰ ਕੇਵਲ PATANJLI ਦਿੰਦੀ ਹੈ? ਬਹੁਤ ਸਾਰੀਆਂ ਐਡਸ ਤੁਸੀਂ ਟੀਵੀ ਦੇ ਉੱਪਰ ਦੇਖਦੇ ਹੋ, ਜਿਹਦੇ ਵਿੱਚੋਂ ਅਸੀਂ ਗੱਲ ਕਰੀਏ ਤਾਂ ਕੁਝ ਐਡਸ ਦਿਖਾਈਆਂ ਜਾਂਦੀਆਂ ਨੇ ਕਿ ਤੁਸੀਂ ਇਹ ਪਰਫਿਊਮ ਲਗਾਓ, ਕੁੜੀ ਤੁਹਾਡੇ ਵੱਲ ਖਿੱਚੀ ਆਵੇਗੀ, ਦਾਣੇ ਦਾਣੇ ਮੇਂ ਕੇਸਰ ਕਾ ਸਵਾਦ। ਬ੍ਰੈਡ ਦੀਆਂ ਪੈਕੇਟਸ ਦੇਖ ਲਓ, ਹੋਲ ਵੀਟ ਬ੍ਰੈਡ, ਲੇਕਿਨ ਉਹਨਾਂ ਦੇ ਵਿੱਚ ਮੈਦਾ ਮਿਲਾਇਆ ਜਾਂਦਾ ਹੈ। ਐਨਰਜੀ ਬੂਸਟ ਦੇ ਡਰਿੰਕਸ ਦੇ ਵਿੱਚ ਕੀ ਕੁਝ ਪੈਂਦਾ ਉਹ ਤੁਹਾਨੂੰ ਸਭ ਨੂੰ ਪਤਾ ਹੈ। ਹਰਬਸ ਦੇ ਬਿਸਕੁਟ ਬਣਾਏ ਜਾਂਦੇ ਨੇ ਕਿ ਇਹਦੇ ਵਿੱਚ ਅਸੀਂ ਆਯੁਰਵੈਦਿਕ ਹਰਬਸ ਨੇ, ਲੇਕਿਨ ਹਰਬਸ ਕਿੰਨੀਆਂ ਨੇ, ਕਿਸ ਤਰ੍ਹਾਂ ਦੀਆਂ ਨੇ, ਉਹ ਪੈਕੇਟ ਦੇ ਉੱਪਰ ਸਪਸ਼ਟ ਪੜ੍ਹ ਕੇ ਤੁਹਾਨੂੰ ਪਿਛਲੇ ਪਾਸੇ ਜਿਹੜਾ ਮਾਈਕਰੋ ਅੱਖਰਾਂ 'ਚ ਲਿਖਿਆ ਜਾਂਦਾ ਪਤਾ ਲੱਗ ਜਾਏਗਾ। ਇੱਕ ਫਰੈਸ਼ ਟਮਾਟੋ ਕੈਚਅਪਸ ਆਉਂਦੀਆਂ ਨੇ ਇੱਕ ਕੰਪਨੀ ਦੀ, ਬਟ ਜੇ ਤੁਸੀਂ ਉਹਨੂੰ ਪੈਕਟ ਨੂੰ ਪਿੱਛੇ ਧਿਆਨ ਨਾਲ ਦੇਖੋ ਤਾਂ ਪਤਾ ਲੱਗਦਾ ਕਿ ਤੁਹਾਨੂੰ ਕਿੰਨਾ ਕੁ ਉਹਦੇ ਉੱਪਰ ਇਹਦੇ ਵਿੱਚ ਫਰੈਸ਼ ਟਮਾਟੋਸ ਨੇ। ਕੀ ਇਹ ਭ੍ਰਮਕ ਜਾਣਕਾਰੀਆਂ ਨਹੀਂ? ਇਹ ਜਾਣਕਾਰੀਆਂ ਸਾਡੇ ਇਲਾਵਾ ਇੱਕ ਹੋਰ ਚੈਨਲ ਵੀ ਹੈ, ਉਸਨੇ ਦਿੱਤੀਆਂ ਸੀ। ਇਹ ਵੀਡੀਓ ਦੇਖੋ, ਫਿਰ ਗੱਲ ਕਰਦੇ ਹਾਂ ਆਪਾਂ।
Good Day cashew almond cookies, इसमें कितना कैशू और आमंड्स होगा?
50-60% तो होना चाहिए गुड डे में, अगर मैं कैशू और आलमंड देख रहा हूँ तो।
Almond 1.4% and cashew 0.4%. Whole wheat Marie. The entire point of whole wheat is कि इसमें मैदा नहीं होगा।
इसमें 52% मैदा है और 19.5% whole wheat. This is being sold as Nutri Choice herbs. Ashwagandha, turmeric, tulsi, giloy, amla, पांच चीज, पांच हर्ब का मेंशन किए गए हैं और पांचों हर्ब मिला के 0.1% है। Kisan hazelnut choco peanut spread, इसमें हेजलनट है ही नहीं।
okay. हाँ,
The name of the ketchup is fresh tomato ketchup. यहाँ पीछे में लिखा है, यहाँ एस्टरिस्क साइन है, this is only a brand name slash trademark and does not represent its true nature.
मतलब फ्रेश टमाटो सिर्फ नेम और उसमें फ्रेश।
नाम रख दो फ्रेश टोमेटो, वाह, सॉल्व, प्रॉब्लम सॉल्व। ORSL नीचे में लिखा है not an ORS। इसका टर्न अराउंड करो, do not consume during diarrhoea. सब लोग कंज्यूम ORS उसी में करते हैं।
या you are just saying कि ठीक है लोग लिख रहे हैं, होगा उसका असर भी, बट 0.1%।
जैसे वो होता है ना डेटॉल में दिखाते हैं ना, एक कीटाणु बच गया, तो वो उतना ही इफेक्ट होगा आपको।
हाँ।
ਦੇਖਿਆ ਤੁਸੀਂ ਇਹ ਸਭ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਇੰਨੇ ਸਾਲਾਂ ਤੋਂ, ਕੀ ਇਹ ਸਰਵਉੱਚ ਅਦਾਲਤ ਜਾਂ ਹੋਰ ਅਦਾਲਤਾਂ ਨੂੰ ਨਹੀਂ ਦਿਖਦਾ? ਇਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ, ਕੋਈ ਕੇਸ ਨਹੀਂ। ਸਿਰਫ ਕਿਉਂ ਸਵਦੇਸ਼ੀ ਜਿਹੜੀ ਬ੍ਰਾਂਡਸ ਨੇ ਉਹਨਾਂ ਦੇ ਉੱਪਰ ਕਿਉਂ ਕਾਰਵਾਈ? ਕੀ ਇਹਦੇ ਪਿੱਛੇ ਕੋਈ ਹੋਰ ਚੀਜ਼ਾਂ ਵੀ ਨਹੀਂ? ਕਿਉਂਕਿ ਸਿਰਫ ਇਹ ਕੇਵਲ ਉਤਪਾਦ ਹੀ ਨਹੀਂ ਬਣਾਉਂਦੇ, ਉਤਪਾਦ ਦੇ ਨਾਲ ਨਾਲ ਯੋਗ ਦਾ ਪ੍ਰਚਾਰ ਪ੍ਰਸਾਰ ਔਰ ਵਿੱਦਿਆ ਦਾ ਪ੍ਰਚਾਰ ਪ੍ਰਸਾਰ ਤੇ ਆਯੁਰਵੇਦ ਦਾ ਪ੍ਰਚਾਰ ਪ੍ਰਸਾਰ ਇਹ ਚੀਜ਼ਾਂ ਕਰਦੇ ਨੇ। ਕਿ ਸਿਰਫ ਇਸ ਕਰਕੇ ਤਾਂ ਇਹਨਾਂ ਨੂੰ ਨਿਸ਼ਾਨਾ ਨਹੀਂ ਬਣਾਇਆ ਜਾ ਰਿਹਾ ਇਕੱਲੇ ਇਹਨਾਂ ਨੂੰ? ਅਸੀਂ ਇਸ ਗੱਲ ਦੇ ਵੀ ਹੱਕ 'ਚ ਨਹੀਂ ਹੈ ਜਾਂ ਅਸੀਂ ਇਸ ਗੱਲ ਦਾ ਵੀ ਪੱਖ ਨਹੀਂ ਪੂਰ ਰਹੇ ਕਿ PATANJALI ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਹੋਣੀ ਚਾਹੀਦੀ ਹੈ, ਜੋ ਵੀ ਭ੍ਰਮਕ ਕਾਰਵਾਈ ਕਰਦੀ ਹੈ ਕਾਨੂੰਨ ਦੇ ਮੁਤਾਬਕ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਲੇਕਿਨ ਇੱਕ ਪੱਖਪਾਤੀ ਜਿਹੜਾ ਰਵੱਈਆ ਹੈ ਉਹ ਸਹੀ ਨਹੀਂ ਹੈ। ਪੱਖਪਾਤੀ ਰਵੱਈਏ ਦੇ ਨਾਲ ਇਹ ਕਾਰਵਾਈਆਂ ਕਰੋਗੇ ਤਾਂ ਬਹੁਤ ਸਾਰੇ ਅਦਾਲਤੀ ਕਾਰਵਾਈਆਂ ਤੇ ਸਵਾਲ ਖੜੇ ਹੁੰਦੇ ਨੇ। ਇਹ ਕੇਵਲ ਅਦਾਲਤਾਂ ਨੂੰ ਨਹੀਂ, ਸਾਨੂੰ ਵੀ ਸੋਚਣਾ ਪਵੇਗਾ ਕਿ ਜਿਹੜੀਆਂ ਚੀਜ਼ਾਂ ਅਸੀਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਹਾਂ ਉਹਨਾਂ ਦੀ ਅਸਲੀਅਤ ਕੀ ਹੈ, ਲਿਖਿਆ ਕੀ ਜਾਂਦਾ, ਦਿਖਾਇਆ ਕੀ ਜਾਂਦਾ ਹੈ ਤੇ ਅਸੀਂ ਗ੍ਰਹਿਣ ਕੀ ਕਰ ਰਹੇ ਹਾਂ। ਬਹੁਤ ਸਾਰੀਆਂ ਨਵੀਆਂ ਨਵੀਆਂ ਬਿਮਾਰੀਆਂ, ਨਵੇਂ ਨਵੇਂ ਡਿਸਆਰਡਰਸ ਜਿਹੜੇ ਪੈਦਾ ਹੋ ਰਹੇ ਨੇ, ਉਹ ਇਹ ਭ੍ਰਮਕ ਪ੍ਰਚਾਰਕ ਜਿਹੜੇ ਇਸ਼ਤਿਹਾਰ ਨੇ ਉਹਨਾਂ ਦੇ ਕਾਰਨ ਹੀ ਹੋ ਰਹੇ ਨੇ। ਸੋ ਅਦਾਲਤਾਂ ਨੂੰ ਪੱਖਪਾਤੀ ਰਵੱਈਏ ਛੱਡ ਕੇ ਉਹਨਾਂ ਸਾਰੇ ਬ੍ਰਾਂਡਸ ਨੂੰ ਚੱਕਣਾ ਚਾਹੀਦਾ ਜਿਹੜੇ ਇਸ ਚੀਜ਼ਾਂ ਤੋਂ ਬੜੇ ਲੰਬੇ ਸਮੇਂ ਤੋਂ ਲਿਪਤ ਨੇ ਇਹਨਾਂ ਦੇ ਵਿੱਚ।
ਸੋ ਉਮੀਦ ਕਰਦੇ ਆ ਕਿ ਜਿੱਥੇ ਤੁਸੀਂ PATANJLI ਨੂੰ ਫਟਕਾਰ ਲਗਾਈ ਹੈ, ਕਰੜੀ ਫਟਕਾਰ ਲਗਾਈ ਹੈ, ਅੱਛੀ ਗੱਲ ਹੈ, ਉਹਨਾਂ ਤੇ ਕਾਰਵਾਈ ਕਰਨ ਦਾ ਇੱਕ ਆਦੇਸ਼ ਵੀ ਸੁਣਾ ਦਿੱਤਾ। ਇਸੇ ਤਰ੍ਹਾਂ ਤੁਸੀਂ ਜਿਹੜੇ ਦੂਸਰੇ ਉਤਪਾਦ ਨੇ ਉਹਨਾਂ ਤੇ ਵੀ ਇਸੇ ਤਰ੍ਹਾਂ ਨੂੰ ਫਟਕਾਰ ਲਗਾ ਕੇ ਉਹਨਾਂ ਤੇ ਕਾਰਵਾਈ ਕਰੋਗੇ ਤਾਂ ਹੀ ਸਾਡਾ ਦੇਸ਼ ਦਾ, ਸਾਡੀ ਆਮ ਜਨਤਾ ਦਾ ਭਲਾ ਹੋਵੇਗਾ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।